ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਨੀ ਹੈ ਸਲਵਾਰ ਦੀ ਕਟਿੰਗ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਸਲਵਾਰ ਦੱਸਦੇ ਹਾਂ ਮੈਂ ਕਿਵੇਂ ਮੇਜ਼ਰਮੈਂਟ ਕੱਢਦੀ ਹਾਂ ਵੀ ਪੱਲੇ ਕੁੰਦੇ ਆਪਾਂ ਕਿੰਨੇ ਕਿੰਨੇ ਕਟਿੰਗ ਕਰਨੀ ਆ। ਇਹ ਜਿਹੜਾ ਮੈਂ ਕਾਪੀ ਤੇ ਲਿਖਿਆ ਵਾ, ਇਹ ਕੱਲ ਮੈਂ ਕੁੜੀਆਂ ਨੂੰ ਦੱਸਿਆ ਸੀ, ਜਿਹੜੇ ਮੇਰੇ ਕੋਲ ਕੁੜੀਆਂ ਸਿੱਖਦੀਆਂ ਨੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਟੋਟਲ ਲੰਬਾਈ ਲੈ ਲੈਣੀ ਆ। ਜਿਵੇਂ ਮੇਰੇ ਕੋਲ ਜਿਹੜਾ ਸਲਵਾਰ ਦਾ ਨਾਪ ਆ, 34 ਇੰਚ ਸਲਵਾਰ ਦੀ ਲੰਬਾਈ ਆ, ਬੈਲਟ 26 ਆ ਤੇ ਮੂਹਰੀ 7 ਆ, ਠੀਕ ਆ। ਬੈਲਟ ਦੇ ਵਿੱਚ, ਸਲਵਾਰ ਦੇ ਵਿੱਚ ਇਹ ਤਿੰਨ ਪਾਰਟ ਹੁੰਦੇ ਨੇ, ਬੈਲਟ, ਪੱਲੇ, ਕੁੰਦੇ। ਦੇਖੋ, ਇਹ ਹੋ ਗਈ ਬੈਲਟ, ਪੱਲਿਆਂ ਦੇ ਦੋ ਪੀਸ ਹੁੰਦੇ ਨੇ, ਕੁੰਦਿਆਂ ਦੇ ਚਾਰ ਪੀਸ ਹੁੰਦੇ ਨੇ, ਠੀਕ ਆ। ਉਸ ਤੋਂ ਬਾਅਦ ਆ ਜਾਂਦੇ ਆਪਾਂ ਕਟਿੰਗ ਤੇ। ਦੇਖੋ, ਜਿਵੇਂ ਹੁਣ 34 ਸਲਵਾਰ ਆਪਣੀ ਤਿਆਰ ਆ, 34 ਚੋਂ ਤੁਸੀਂ 4 ਮਾਈਨਸ ਕਰ ਦੇਣੇ ਆ। ਕੋਈ ਵੀ ਸਲਵਾਰ ਹੋਈ ਹੈ, ਜਿੰਨੀ ਵੀ ਤੁਸੀਂ 35, 36, 37, ਜਿੰਨੀ ਵੀ ਸਲਵਾਰ ਦੀ ਕਟਿੰਗ ਕਰਨੀ ਆ, ਤੁਸੀਂ ਟੋਟਲ ਸਲਵਾਰ ਦੀ ਲੰਬਾਈ ਚੋਂ 4 ਇੰਚ ਮਾਈਨਸ ਕਰ ਦੇਣੇ ਆ। ਹੁਣ ਮੈਂ 34 ਚੋਂ 4 ਮਾਈਨਸ ਕੀਤੇ ਤਾਂ 30 ਰਹਿ ਗਿਆ। ਹੁਣ ਮੈਂ ਜਿਹੜਾ 30 ਇੰਚ ਹੈ, ਪੱਲੇ ਪਲੱਸ ਕੁੰਦਿਆਂ ਦੀ ਲੰਬਾਈ 30 ਇੰਚ ਦੀ ਕਟਿੰਗ ਕਰਨੀ ਹੈ, ਠੀਕ ਆ। ਇਹਦੇ ਵਿੱਚੋਂ ਅੱਧਾ ਇੰਚ ਜਦੋਂ ਆਪਾਂ ਬੈਲਟ ਨਾਲ ਅਟੈਚ ਕਰਨਾ, ਬੈਲਟ ਨਾਲ ਜੋੜਨਾ, ਉਦੋਂ ਲੱਗ ਜਾਣਾ ਅੱਧਾ ਇੰਚ। ਜਦੋਂ ਆਪਾਂ ਦੇਖੋ ਇੱਥੇ ਲਿਖਿਆ ਮੂਹਰੀ ਨਾਲ, ਉਦੋਂ, ਠੀਕ ਆ। ਫਿਰ ਇਹ ਚੋਂ ਰਹਿ ਜਾਊਗਾ 29, ਠੀਕ ਆ। ਉਸ ਤੋਂ ਬਾਅਦ ਜਿਹੜੀ ਪੱਲਿਆਂ ਦੀ ਚੌੜਾਈ ਹੁੰਦੀ ਆ, ਉਹ ਮੂਹਰੀ ਦੇ ਹਿਸਾਬ ਨਾਲ ਹੁੰਦੀ ਆ, ਨਾਪ ਦੇ ਹਿਸਾਬ ਨਾਲ। ਜਿਵੇਂ ਕਿਸੇ ਵੀ ਨਾਪ ਦੀ, ਕਿਸੇ ਦੀ ਮੂਹਰੀ 6 ਹੁੰਦੀ ਆ, ਕਿਸੇ ਦੀ 7, ਐਵੇਂ ਆਪਾਂ ਪੱਲਿਆਂ ਦੀ ਚੌੜਾਈ ਰੱਖਦੇ ਆ। ਪੱਲਿਆਂ ਦੀ ਲੰਬਾਈ ਤੇ ਚੌੜਾਈ ਦਾ ਤੁਹਾਨੂੰ ਪਤਾ ਲੱਗ ਗਿਆ। ਹੁਣ ਰਹੀ ਬੈਲਟ। ਬੈਲਟ ਦੀ ਜਿਹੜੀ ਲੰਬਾਈ ਹੁੰਦੀ ਆ, 5 ਇੰਚ ਲੰਬਾਈ ਹੁੰਦੀ ਆ। ਜਿਹੜੀ ਚੌੜਾਈ ਹੁੰਦੀ ਆ, ਨਾਪ ਦੇ ਹਿਸਾਬ ਨਾਲ ਹੁੰਦੀ ਆ, ਜਿੰਨਾ ਵੀ ਕਸਟਮਰ ਦਾ ਨਾਪ ਹੁੰਦਾ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਕਰਨੀ ਆ ਕਟਿੰਗ। ਜਦੋਂ ਆਪਾਂ ਬੈਲਟ ਦੀ ਕਟਿੰਗ ਕਰਨੀ ਆ ਤਾਂ ਤਿਆਰ ਬੈਲਟ 'ਚ ਆਪਾਂ 2 ਜਾਂ 2.5 ਇੰਚ ਪਲੱਸ ਕੱਟਣਾ ਹੁੰਦਾ। ਉਹ ਕਾਹਦੇ ਲਈ ਕੱਟਣਾ? ਨੇਫੇ ਲਈ ਪਲੱਸ ਬਲਾਂ ਨਾਲ ਜੋੜਨਾ ਹੈ, ਠੀਕ ਆ। 7 ਇੰਚ ਦੀ ਕਟਿੰਗ ਕਰਦੇ ਆ ਜੇ ਆਪਾਂ, ਕਈ ਜ਼ਿਆਦਾਤਰ ਆਪਾਂ 7 ਤੋਂ 7.5 ਵੀ ਕਰ ਦਿੰਦੇ ਆ। ਕਈਆਂ ਨੂੰ ਨੇਫਾ ਜ਼ਿਆਦਾ ਚੌੜਾ ਫੋਲਡ ਕਰਨਾ ਵਧੀਆ ਲੱਗਦਾ ਤਾਂ ਉਹ 8 ਇੰਚ ਵੀ ਕਟਿੰਗ ਕਰ ਦਿੰਦੇ ਆ, ਠੀਕ ਆ। ਤੁਸੀਂ ਆਪਣੇ ਹਿਸਾਬ ਨਾਲ 7, 7.5, 8 ਕਟਿੰਗ ਕਰ ਸਕਦੇ ਹੋ। ਮੈਂ ਜ਼ਿਆਦਾਤਰ 7.5 ਕਟਿੰਗ ਕਰਦੀ ਹਾਂ। ਉਸ ਤੋਂ ਬਾਅਦ ਦੇਖੋ, ਹੁਣ ਆਪਣਾ ਜਿਹੜਾ ਇਹ 29 ਆ ਤੇ 7 ਆ, 7 ਚੋਂ ਜਦੋਂ ਆਪਾਂ ਨੇਫਾ ਤੇ ਬਲਾਂ ਨਾਲ ਜੋੜ ਲਿਆ ਤਾਂ ਇਹਨੇ 5 ਹੀ ਰਹਿ ਜਾਣਾ। 29 ਤੇ 5 ਨੂੰ ਜੋੜਾਂਗੇ ਤਾਂ ਸੇਮ ਸਾਡਾ ਜਿੰਨੀ ਟੋਟਲ ਸਲਵਾਰ ਆ ਉਨਾ ਹੀ ਮੇਜ਼ਰਮੈਂਟ ਆ ਜਾਊਗਾ, ਉਨੀ ਹੀ ਸਲਵਾਰ ਸਾਡੀ ਤਿਆਰ ਆਊਗੀ, ਠੀਕ ਆ। ਉਸ ਤੋਂ ਬਾਅਦ ਦੇਖੋ, ਹੁਣ ਮੈਂ ਇਹ ਜਿਵੇਂ ਆਪਣੇ ਬੱਚਿਆਂ ਨੂੰ ਸਮਝਾਉਣੀ ਆ ਉਦਾਂ ਹੀ ਰੱਖਿਆ ਵਾ। ਇਹ ਮੈਂ ਬਣਾਤੇ ਪੱਲੇ, ਪੱਲਿਆਂ ਦੇ ਦੋ ਪੀਸ ਆ। ਇਹ ਮੈਂ ਰਫ ਕਾਪੀ ਤੇ ਸਮਝਾਉਣੀ, ਉਹ ਆਪਣੇ ਆਪਣੇ ਕਾਪੀਆਂ ਤੇ ਆਪ ਬਣਾਉਂਦੇ ਨੇ। ਦੋ ਪੀਸ ਨੇ, ਇੱਧਰ ਨੂੰ ਆਪਾਂ ਪੱਲਿਆਂ ਦੀ ਲੰਬਾਈ ਰੱਖਣੀ ਆ ਤੇ ਇਹ ਰੱਖਣੀ ਆ ਪੱਲਿਆਂ ਦੀ ਚੌੜਾਈ। ਪੱਲਿਆਂ ਦੀ ਲੰਬਾਈ ਤਾਂ ਆਪਾਂ ਕੱਢ ਲਈ ਤਿਆਰ ਸਲਵਾਰ ਚੋਂ ਮਾਈਨਸ ਕਰਕੇ, ਜਿਹੜੀ ਪੱਲਿਆਂ ਦੀ ਚੌੜਾਈ ਆ ਉਹ ਮੂਹਰੀ ਦੇ ਹਿਸਾਬ ਨਾਲ ਰੱਖਣੀ ਆ। ਉਸ ਤੋਂ ਬਾਅਦ ਆ ਜਾਣੇ ਆ ਆਪਣੇ ਕੁੰਦੇ। ਕੁੰਦੇ ਦੇਖੋ, ਦੋ ਪੀਸ ਐਵੇਂ ਨਿਕਲਣਗੇ, ਦੋ ਇੱਥੋਂ ਨਿਕਲਣਗੇ।
ਇੱਕ ਪਾਸੇ ਆਪਾਂ ਜਿੰਨੀ ਪੱਲਿਆਂ ਦੀ ਲੰਬਾਈ ਆ, ਸੇਮ ਕੁੰਦਿਆਂ ਦੀ ਲੰਬਾਈ ਵੀ ਉਨੀ ਹੀ ਰੱਖਣੀ ਆ। ਇਸ ਤੋਂ ਆਪੋਜ਼ਿਟ ਆਪਾਂ ਰੱਖਦੇ ਹੁੰਦੇ ਆ ਆਸਣ, ਠੀਕ ਆ। ਐਦਾਂ ਹੀ ਜਿੱਥੇ ਉਰੇ ਲੰਬਾਈ ਆ ਤੇ ਇਸ ਤੋਂ ਉਲਟ ਆਪਾਂ ਰੱਖਣਾ ਆਸਣ। ਫਿਰ ਇਹ ਚੌਰਸ ਪੀਸ ਬਣਾਇਆ ਵਾ, ਚੌਰਸ ਹੀ ਆਪਾਂ ਕੱਪੜਾ ਲੈਂਦੇ ਆ। ਦੋ ਪੀਸ ਉੱਪਰੋਂ ਨਿਕਲੇ ਆਉਂਦੇ ਆ, ਦੋ ਪੀਸ ਥੱਲੋਂ, ਚਾਰ ਪੀਸ ਹੋ ਗਏ ਆਪਣੇ ਕੁੰਦਿਆਂ ਦੇ। ਉਸ ਤੋਂ ਬਾਅਦ ਆਪਾਂ ਰੱਖਦੇ ਆ ਬੈਲਟ। ਬੈਲਟ ਦੀ ਦੇਖੋ ਇਸ ਪਾਸੇ ਨੂੰ ਅਸਲ 'ਚ ਲੰਬਾਈ ਹੁੰਦੀ ਆ ਤੇ ਇਹ ਬੈਲਟ ਦੀ ਹੁੰਦੀ ਹੈ ਚੌੜਾਈ। ਇੱਥੇ ਆਪਾਂ ਚਿੜੀ ਬਣਾ ਕੇ ਨੇਫਾ ਬਣਾ ਦੇਣਾ, ਠੀਕ ਆ। ਤੇ ਜਿਹੜੀ ਅੱਜ ਆਪਾਂ ਅੱਜ ਦੀ ਸਲਵਾਰ ਕਟਿੰਗ ਕਰਨੀ ਆ, ਉਹ ਆਪਾਂ ਟੋਟਲ 35 ਕਰਨੀ ਆ। 35 ਚੋਂ ਤੁਸੀਂ 4 ਇੰਚ ਮਾਈਨਸ ਕਰਨਾ। 35 ਚੋਂ 4 ਮਾਈਨਸ ਕਰੋਗੇ ਤਾਂ ਤੁਸੀਂ 31 ਇੰਚ ਦੇ ਪੱਲੇ ਪਲੱਸ ਕੁੰਦਿਆਂ ਦੀ ਲੰਬਾਈ ਦੀ ਕਟਿੰਗ ਕਰਨੀ ਆ। ਬਾਕੀ ਮੇਜ਼ਰਮੈਂਟ ਕਿੱਦਾਂ ਰੱਖਣਾ ਉਹ ਮੈਂ ਤੁਹਾਨੂੰ ਇੱਥੇ ਸਮਝਾਤਾ, ਠੀਕ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਕਰਦੇ ਹੋ ਉਹ ਰੱਖ ਸਕਦੇ ਹੋ। ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ। ਜਿਵੇਂ ਮੈਂ ਅੱਜ ਦੀ ਵੀਡੀਓ 'ਚ ਸਲਵਾਰ ਦੀ ਕਟਿੰਗ ਕਰਦੀ ਹਾਂ, ਤੁਸੀਂ ਮੈਚਿੰਗ ਸੂਟ ਦੀ, ਠੀਕ ਆ, ਤੁਹਾਡਾ ਜਾਂ ਫਿਰ ਇੱਕ ਆਲ ਓਵਰ ਸੂਟ ਚੋਂ ਬਚਿਆ ਹੈ ਕੱਪੜਾ, ਤੁਸੀਂ ਉਹ ਕੱਪੜੇ ਦੀ ਵੀ ਇਦਾਂ ਸੇਮ ਸਲਵਾਰ ਕਟਿੰਗ ਕਰ ਸਕਦੇ ਹੋ। ਜਾਂ ਤੁਹਾਡੇ ਕੋਲ 2.25 ਕੱਪੜਾ ਹੈ ਹਨਾ, ਜਾਂ ਫਿਰ 2.5 ਆ, ਜਿੱਦਾਂ ਜਿੰਨਾ ਵੀ ਕੱਪੜਾ ਤੇ ਤੁਸੀਂ ਸਲਵਾਰ ਕਿੰਨੀ ਕਿੰਨੀ ਕਟਿੰਗ ਕਰਨੀ, 35, 36, 37, 38, ਜਿੰਨੀ ਵੀ ਸਲਵਾਰ ਤੁਸੀਂ ਤਿਆਰ ਕਰਨੀ ਆ, ਸਾਰੀਆਂ ਸਲਵਾਰ ਨੂੰ ਤੁਸੀਂ ਜਿੱਦਾਂ ਮੈਂ ਅੱਜ ਦੀ ਵੀਡੀਓ 'ਚ ਕਟਿੰਗ ਕਰਦੀ ਆ, ਸਾਰੀਆਂ ਨੂੰ ਤੁਸੀਂ ਐਵੇਂ ਵੀ ਕਟਿੰਗ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਲੰਬਾਈ 'ਚ, ਸਿੱਧੀ ਸਾਈਡ ਅੰਦਰ ਤੇ ਪੁੱਠੀ ਸਾਈਡ ਬਾਹਰ। ਹਾਂਜੀ, ਹੁਣ ਦੇਖੋ ਆਪਾਂ ਸਾਰੇ ਕੱਪੜੇ ਨੂੰ ਡਬਲ ਫੋਲਡ ਕਰ ਲਿਆ ਤੇ ਹੁਣ ਆਪਾਂ ਇਹ ਤੇ ਲਾਵਾਂਗੇ ਨਿਸ਼ਾਨੀਆਂ। ਹਾਂਜੀ, ਆਪਾਂ ਟੋਟਲ ਸਲਵਾਰ ਕਟਿੰਗ ਕਰਨੀ ਆ, ਮਤਲਬ ਕਿ ਆਪਣੇ ਕੋਲ ਟੋਟਲ ਸਲਵਾਰ ਜਿਹੜੀ ਤਿਆਰ ਆ ਉਹ 35 ਇੰਚ, ਇਹ ਚੋਂ ਆਪਾਂ 4 ਇੰਚ ਮਾਈਨਸ ਕਰ ਦੇਣੇ ਆ, ਫਿਰ ਆਪਣੇ ਕੋਲ ਰਹਿ ਗਿਆ 31, ਠੀਕ ਆ। ਜਿਹੜੀ ਆਪਾਂ ਪੱਲਿਆਂ ਦੀ ਕੁੰਦਿਆਂ ਦੀ ਲੰਬਾਈ ਕਟਿੰਗ ਕਰਨੀ ਉਹ 31 ਇੰਚ ਦੀ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਕੱਪੜਾ ਇਹਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰੇ ਤੋਂ ਬਾਅਦ ਤੁਸੀਂ ਇਹਨੂੰ ਆਪਣੀ ਮੂਹਰੀ ਦੇ ਹਿਸਾਬ ਨਾਲ ਫੋਲਡ ਕਰਨਾ। ਜਿਵੇਂ ਮੈਂ ਮੂਹਰੀ ਰੱਖਣੀ ਆ 6.5, ਤਾਂ 6.5 ਔਰ 6.5 ਹੁੰਦਾ 13, ਤਾਂ ਇਹ ਤੁਸੀਂ 13 ਜੇ ਤਾਂ ਖੋਲ ਕੇ ਨਾਪ ਲਾਉਣਾ 13 ਦਾ ਨਾਪ ਲਾਉਣਾ, ਜੇ ਇੱਦਾਂ ਕੱਪੜਾ ਫੋਲਡ ਕਰ ਲਿਆ ਤਾਂ 6.5 ਦਾ ਹੀ ਨਾਪ ਰੱਖਣਾ। ਖੁੱਲੀ ਸਾਈਡ ਤੋਂ ਤੁਸੀਂ ਨਿਸ਼ਾਨੀ ਲਾਉਣੀ ਆ। ਦੇਖੋ 6.5 ਤੇ ਮੈਂ ਨਿਸ਼ਾਨ ਲਾ ਲੂੰਗੀ, ਠੀਕ ਆ। ਇਹ ਹੋ ਗਿਆ ਆਪਣੀ ਮੂਹਰੀ ਦਾ ਹਿਸਾਬ। ਉਸ ਤੋਂ ਬਾਅਦ ਜਿਹੜੀ ਆਪਾਂ ਪੱਲੇ ਕੱਢ ਰਹੇ ਹਾਂ, ਪੱਲਿਆਂ ਦੀ ਲੰਬਾਈ ਰੱਖਣੀ ਆ, ਉਹ ਰੱਖਣੀ ਆ 31 ਇੰਚ। ਇੱਥੇ ਆ ਜਾਣਗੇ ਆਪਣੇ ਪੱਲਿਆਂ ਦੀ ਲੰਬਾਈ, ਠੀਕ ਹੈ। ਇਹਨੂੰ ਵੀ ਆਪਾਂ 6.5 ਰੱਖ ਲੈਣਾ ਤੇ ਇਹਨੂੰ ਆਪਾਂ ਨਿਸ਼ਾਨ ਦੇ ਹਿਸਾਬ ਨਾਲ ਇੱਦਾਂ ਸੈੱਟ ਕਰਨਾ।
ਖੁੱਲੀ ਸਾਈਡ ਤੋਂ ਬੰਦ ਪਾਸੇ ਵੱਲ ਨੂੰ ਆਪਾਂ ਨਿਸ਼ਾਨੀ ਲਾਉਣੀ ਆ। ਇਹ ਆਪਣੇ ਪੱਲੇ ਨੇ, ਇਹ ਖੁੱਲੇ ਤੋਂ ਤਾਂ ਨਿਸ਼ਾਨੀ ਲਾਉਣੀ ਵੀ ਇੱਧਰ ਜਦੋਂ ਆਪਣਾ ਬੰਦ ਸਾਈਡ ਆਉਂਦਾ ਆਪਾਂ ਇੱਧਰੋਂ ਬੈਲਟ ਕੱਢ ਲੈਂਦੇ ਹਾਂ, ਠੀਕ ਆ। ਹੁਣ ਤੁਸੀਂ ਚਾਹੇ ਪਹਿਲਾਂ ਇੱਥੋਂ ਕਟਿੰਗ ਕਰ ਲਓ, ਠੀਕ ਹੈ, ਇੱਥੋਂ ਆਪਾਂ ਕਟਿੰਗ ਵੀ ਕਰ ਸਕਦੇ ਹੋ। ਜੇ ਤੁਸੀਂ ਕਟਿੰਗ ਨਹੀਂ ਕਰਨੀ ਤੁਸੀਂ ਇਦਾਂ ਨਿਸ਼ਾਨ ਲਾ ਲਓ। ਉਸ ਤੋਂ ਬਾਅਦ ਇਹ ਤੁਹਾਡੀ 6.5 ਮੂਰੀ ਹੋ ਗਈ, ਅੱਧਾ ਅੱਧਾ ਇੰਚ ਚੋਂ ਸਿਲਾਈ ਆਊਗਾ ਤੇ 6 ਇੰਚ ਰਹਿ ਜੂ। ਉਸ ਤੋਂ ਬਾਅਦ ਆਪਾਂ ਇੱਥੇ ਰੱਖਣੀ ਹੈ ਕੁੰਦਿਆਂ 'ਚ ਜਿਹੜੀ ਮੂਰੀ ਰੱਖਦੇ ਹਾਂ, ਠੀਕ ਆ। ਇੱਥੇ ਆਪਾਂ ਕੁੰਦਿਆਂ ਦੀ ਮੂਰੀ ਰੱਖ ਦਾਂਗੇ। 2.5 ਮੈਂ ਨਾਰਮਲ ਰੱਖਦੀ ਹਾਂ ਤਾਂ ਅੱਧਾ ਇੰਚ ਮੈਂ ਮੂਰੀ ਉੱਥੇ ਘੱਟ ਰੱਖੀ ਆ ਤਾਂ ਇੱਥੇ ਮੈਂ 3 ਕਰ ਦੂੰਗੀ, ਠੀਕ ਹੈ, 3 ਕਰਤਾ। ਉਹ ਇਸ ਤੋਂ ਉਲਟ ਆਪਾਂ ਉਧਰਲੀ ਸਾਈਡ ਆਸਣ ਲਾਉਣਾ। ਹਾਂਜੀ, ਉਧਰ ਆਪਾਂ ਲੰਬਾਈ ਲਾਈ ਹੈ, ਇੱਧਰ ਆਪਾਂ ਲਾ ਦੇਣੀ ਆ ਆਸਣ, ਠੀਕ ਆ। ਆਸਣ ਤੇ ਸੇਮ ਤੁਸੀਂ ਇੱਥੇ 3 ਇੰਚ ਲਾ ਦੇਣਾ ਮੂਰੀ ਦਾ। ਫਿਰ ਆਪਾਂ ਇਹ ਨਿਸ਼ਾਨ ਨੂੰ ਉਹ ਨਿਸ਼ਾਨ ਨਾਲ ਤਿਰਛਾ ਕਰਕੇ ਮਿਲਾਉਣਾ ਇਦਾਂ, ਠੀਕ ਆ। ਹੁਣ ਆਪਾਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਇਦਾਂ ਆਹ ਕਟਿੰਗ ਕਰਨੀ ਆ, ਫਿਰ ਆਪਾਂ ਜਿਹੜੀ ਉਹ ਪੱਲੇ ਵਾਲੀ ਕਟਿੰਗ ਆ ਉਹ ਕਰ ਦੇਣੀ ਆ। ਆਹ ਹੋ ਗਏ ਆਪਣੇ ਪੱਲੇ, ਇਹ ਆਪਣੇ ਦੋ ਕੁੰਦੇ ਨੇ। ਇਹਨਾਂ ਦੋ ਕੁੰਦਿਆਂ ਨੂੰ ਆਪਾਂ ਚੱਕ ਕੇ ਇੱਧਰਲੇ ਦੋ ਕੁੰਦਿਆਂ ਤੇ ਰੱਖ ਦੇਣਾ, ਠੀਕ ਹੈ। ਇਹਨਾਂ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਹਾਂਜੀ, ਹੁਣ ਆਪਾਂ ਦੇਖੋ ਕੁੰਦਿਆਂ ਦੇ ਉੱਪਰ ਕੁੰਦੇ ਰੱਖ ਲਏ ਦੋਨੇ। ਹੁਣ ਆਪਾਂ ਇੱਥੇ 10 ਇੰਚ ਆਸਣ ਲਾਵਾਂਗੇ। ਜਿੰਨਾ ਵੀ ਤੁਹਾਡਾ ਆਸਣ ਆ ਤੁਸੀਂ ਓਨੇ ਦੀ ਹੀ ਨਿਸ਼ਾਨੀ ਲਾਉਣੀ ਆ, 11 ਇੰਚ, 10 ਇੰਚ, ਜਾਂ ਕਈ ਵਾਰ ਛੋਟਾ ਨਾਪ ਹੁੰਦਾ ਆਪਾਂ 9 ਇੰਚ ਦੀ ਵੀ ਨਿਸ਼ਾਨੀ ਲਾਉਂਦੇ ਆ। ਤੇ ਫਿਰ ਆਪਾਂ ਇਹਨੂੰ ਕਰ ਦੇਣਾ ਕਟਿੰਗ। ਹੁਣ ਆਪਾਂ ਕਟਿੰਗ ਕਰਾਂਗੇ ਬੈਲਟ। ਇਹ ਕੱਪੜੇ ਦਾ ਪਨਾ ਬਹੁਤ ਸੀਗਾ, ਤਾਂ ਕਰਕੇ ਜਿਹੜਾ ਇਹਦੇ ਉੱਪਰ ਕੱਪੜਾ ਬਚਿਆ ਸੀ ਲੰਬਾਈ 'ਚ, ਉਸ 'ਚੋਂ ਹੀ ਆਪਾਂ ਬੈਲਟ ਦੀ ਕਟਿੰਗ ਕਰ ਲਾਂਗੇ। 22 ਬੈਲਟ ਤਿਆਰ ਆ, ਤਾਂ ਆਪਾਂ ਕਟਿੰਗ ਕਰਨੀ ਜਿਹੜੀ ਉਹ 23 ਦੀ ਕਰਨੀ ਆ।
7.5 ਤੁਸੀਂ ਇਦਾਂ ਰੱਖਣੀ ਆ ਲੰਬਾਈ 'ਚ। 7.5 ਚੋਂ ਬੈਲਟ 5 ਇੰਚ ਦੀ ਤਿਆਰ ਰੱਖਣੀ ਹੁੰਦੀ ਆਪਾਂ। 7.5 ਦੀ ਕਟਿੰਗ ਆਪਾਂ ਤਾਂ ਕਰਦੇ ਹਾਂ ਕਿਉਂਕਿ ਇਹਦੇ ਵਿੱਚ ਆਪਾਂ ਨੇਫਾ ਵੀ ਬਣਾਉਣਾ ਹੁੰਦਾ, ਬਲਾਂ ਨੂੰ ਵੀ ਅਟੈਚ ਕਰਨੀ ਹੁੰਦੀ ਆ ਬੈਲਟ। 23 ਬਾਏ 7.5 ਦੀ ਨਿਸ਼ਾਨੀ ਲਾ ਕੇ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਇਹ ਹੋ ਗਈ ਆਪਣੀ ਸਲਵਾਰ ਦੀ ਸਾਰੀ ਕਟਿੰਗ, ਪੱਲੇ, ਕੁੰਦੇ, ਬੈਲਟ। ਤੇ ਹੁਣ ਜਿਹੜਾ ਆਪਣਾ ਐਕਸਟਰਾ ਕੱਪੜਾ ਬਚਿਆ, ਉਸ ਚੋਂ ਆਪਾਂ ਆਪਣੀਆਂ ਮੂਹਰੀਆਂ ਦਾ ਕੱਪੜਾ ਲਾ ਲਾਂਗੇ।